ਇੱਕ ਵੀਰਾਂ ਦਾ ਨਾ ਬਾਈ, ਕਬੂਤਰਾਂ ਦੇ ਸ਼ੌਂਕ ਬਾਰੇ ਤੇਰਾ ਕੀ ਖਿਆਲ ਆ? ਬਾਈ, ਇਸ ਸ਼ੌਂਕ ਬਾਰੇ ਤਾਂ ਜਿੰਨੀ ਤਾਰੀਫ ਕਰ ਲਈਏ ਓਨੀ ਥੋੜੀ ਆ। ਜਿਨ੍ਹਾਂ ਨੂੰ ਇਸ ਸ਼ੌਂਕ ਦਾ ਪਤਾ ਉਹਨਾਂ ਨੂੰ ਹੀ ਪਤਾ ਇਹ, ਬਾਕੀ ਤਾਂ ਹੋਰਾਂ ਬਾਰੇ ਤਾਂ ਇਹ ਆਏ ਆ ਵੀ ਉਹੀ ਆ ਇਹ ਇਹ ਉਹੀ ਨਹੀਂ ਬਾਈ ਸ਼ੌਂਕ। ਪੁਰਾਣੇ ਬਜ਼ੁਰਗ ਕਰਦੇ ਰਹੇ ਕਬੂਤਰਾਂ ਦਾ ਸ਼ੌਂਕ ਤੇ ਹੁਣ ਸਾਡੇ ਨੌਜਵਾਨ ਵੀਰ ਗਰਦ ਪੱਟੀ ਆਉਂਦੇ ਆ ਕਬੂਤਰਾਂ ਦੇ ਵਿੱਚ। ਬਾਕੀ ਬਾਈ, ਜਿਹਨੂੰ ਕਬੂਤਰਾਂ ਦਾ ਸ਼ੌਂਕ ਲੱਗ ਗਿਆ ਨਾ, ਉਹ ਕਬੂਤਰਾਂ ਦਾ ਸ਼ੌਂਕ ਹੀ ਉਹਨੂੰ ਲੱਗਿਆ ਰਹਿੰਦਾ, ਹੋਰ ਕੋਈ ਨਸ਼ਾ ਪੱਤਾ ਨਹੀਂ ਉਹਨੂੰ ਲੱਗਦਾ ਗਾ। ਨਾ ਕਬੂਤਰਾਂ ਵਾਲਾ ਬੰਦਾ ਬਾਈ ਮੋੜਾਂ ਤੇ ਜਾ ਕੇ ਖੜਨ, ਨਾ ਕਿਤੇ ਗਲਤ ਰਾਸਤੇ ਤੇ ਜਾਣ, ਨਾ ਗਲਤ ਸੰਗਤ ਦੇ ਵਿੱਚ ਜਾਣ। ਉਹ ਟਾਈਮ ਹੀ ਨਹੀਂ ਮਿਲਦਾ ਬਾਈ ਉਹਨਾਂ ਨੂੰ, ਘਰ ਦੇ ਵਿੱਚ ਇਹਨਾਂ ਦੇ ਆਹਰੇ ਲੱਗੇ ਰਹਿੰਦੇ ਆ। ਬਾਕੀ ਖਾਨਦਾਨੀ ਸ਼ੌਂਕ ਆ ਬਾਈ ਕਬੂਤਰਾਂ ਦਾ, ਮਾੜੀ ਮੋਟੀ ਗੱਲ ਨਹੀਂ। ਜਿਨ੍ਹਾਂ ਦੇ ਰੱਖੇ ਆ ਉਹਨਾਂ ਨੂੰ ਹੀ ਪਤਾ। ਜਿਸ ਘਰੇ ਕਬੂਤਰ ਰੱਖੇ ਆ, ਇਹ ਨਹੀਂ ਵੀ ਉਹਨਾਂ ਦੇ ਬਦਾਮ ਮੁੱਕ ਜਾਣਗੇ। ਬਦਾਮ ਤਾਂ ਗੱਟਿਆਂ ਦੇ ਗੱਟੇ ਚਿਣੇ ਪਏ ਆ ਬਾਈ ਜਿਨ੍ਹਾਂ ਦੇ ਕਬੂਤਰ ਰੱਖੇ ਆ।